ਇਹ ਜਿਹੜੀ ਮੂਰਤੀ ਤੁਸੀਂ ਵੇਖਦੇ ਪਏ ਹੋ, ਇਹ ਪੂਰੀ ਦੀ ਪੂਰੀ ਘਾਹ ਨਾਲ ਬੁਣ ਕੇ ਬਣੀ ਹੋਈ ਹੈ। ਇਹਦੇ 'ਚ ਕਿਸੇ ਵੀ ਤਰ੍ਹਾਂ ਦੇ ਰੰਗ ਦੀ ਵਰਤੋਂ ਨਹੀਂ ਹੋਈ। ਜਿਹਦੇ ਵਿੱਚ ਅੱਠ ਹਜ਼ਾਰ ਦੋ ਸੌ ਪੰਤਾਲੀ ਘਾਹ ਦੇ ਬਹੁਤ ਹੀ ਬਰੀਕ ਬੀਮ ਤਿਣਕੇ ਇਸਤੇਮਾਲ ਹੋਏ ਨੇ, ਜਿਨ੍ਹਾਂ ਨੂੰ ਸਤਾਈ ਹਜ਼ਾਰ ਨੌ ਸੌ ਇੱਕੀ ਵਾਰ ਬੈਂਡ ਕੀਤਾ ਗਿਆ, ਤਾਂ ਜਾ ਕੇ ਸ਼ਿਵਾਜੀ ਮਹਾਰਾਜ ਦਾ ਜਿਹੜਾ ਉਹ ਚਿਹਰਾ ਉਹ ਬਣਿਆ।
Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਕਲਾ ਦੀ ਕੋਈ ਕੀਮਤ ਨਹੀਂ ਹੁੰਦੀ ਤੇ ਕਲਾ ਦੇ ਲਈ ਇੱਕ ਸੁਮੇਲ ਹੋਣਾ ਬਹੁਤ ਲਾਜ਼ਮੀ ਹੁੰਦਾ ਹੈ। ਦਿਮਾਗ ਦਾ ਤੇ ਤੁਹਾਡੇ ਹੱਥਾਂ ਦਾ ਸੁਮੇਲ ਹੋਣਾ ਬੜਾ ਲਾਜ਼ਮੀ ਹੈ। ਪਰ ਕਈ ਵਾਰ ਕਲਾ ਜਿਹੜੀ ਹੈ ਕੁਦਰਤ ਦਿੰਦੀ ਹੈ, ਕਈ ਵਾਰ ਪਰਿਵਾਰ ਤੋਂ ਮਿਲਦੀ ਹੈ। ਵੱਖ-ਵੱਖ ਕਲਾਕਾਰ ਸਾਡੇ ਦੇਸ਼ ਦੇ ਵਿੱਚ ਨੇ ਜੋ ਕਿ ਹਮੇਸ਼ਾ ਹੀ ਦੇਸ਼ ਦਾ ਨਾਮ ਰੌਸ਼ਨ ਕਰਦੇ ਰਹਿੰਦੇ ਆ। ਅੱਜ ਕੱਲ੍ਹ ਤਾਂ ਬਹੁਤ ਸਾਰਾ ਅ, ਜਿਹੜੇ ਕਹਿ ਲਈਏ ਕੰਪੀਟੀਸ਼ਨ ਹੋਣ ਲੱਗ ਗਏ, ਬਹੁਤ ਸਾਰੇ ਰਿਕਾਰਡਸ ਬਣਨ ਲੱਗ ਗਏ ਹੈ, ਜਿਨ੍ਹਾਂ ਰਿਕਾਰਡਸ ਦੇ ਅਕੋਰਡਿੰਗ ਉਹ ਕਲਾਕਾਰਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਪਰ ਬਹੁਤ ਸਾਰੇ ਅਜਿਹੇ ਕਲਾਕਾਰ ਨੇ ਜਿਨ੍ਹਾਂ ਦੀ ਕਲਾ ਨੂੰ ਦੇਖ ਕੇ ਬੰਦਾ ਸਿਰਫ ਦੇਖ ਹੀ ਸਕਦਾ ਹੈ, ਇਸ ਤੋਂ ਇਲਾਵਾ ਕੁਝ ਕਹਿ ਨਹੀਂ ਸਕਦਾ, ਕਿਉਂਕਿ ਉਸ ਦਾ ਕੋਈ ਪੈਮਾਨਾ ਹੀ ਨਹੀਂ ਹੈ, ਉਸ ਨੂੰ ਨਾਪਿਆ ਨਹੀਂ ਜਾ ਸਕਦਾ। ਸਿਰਫ ਇੱਕ ਵਿਅਕਤੀ ਦੀ ਕਲਪਨਾ ਦੇ ਵਿੱਚ ਉਹ ਕਲਾ ਹੈ। ਮਤਲਬ ਮੈਂ ਕਹਾਂ ਕਿ ਆਮ ਅਸੀਂ ਕਹਿ ਦਿੰਦੇ ਹਾਂ ਵੀ ਆਹ ਤਾਂ ਤਿਨਕਾ ਹੈ, ਇਹਨੂੰ ਸੁੱਟ ਦਿਓ, ਇਹ ਤਾਂ ਘਾਹ ਹੈ, ਇਹਨੂੰ ਸੁੱਟ ਦਿਓ। ਪਰ ਮੈਂ ਇੱਕ ਅਜਿਹੇ ਵਿਅਕਤੀ ਨੂੰ ਜਾਣਦਾ ਜਿਹੜਾ ਕਹਿੰਦਾ ਇਹ ਘਾਹ ਹੈ, ਮੈਨੂੰ ਦਿਓ, ਤੇ ਉਹ ਘਾਹ ਦੇ ਨਾਲ ਇਸ ਤਰ੍ਹਾਂ ਦਾ ਕੰਮ ਕਰ ਦਿੰਦਾ ਹੈ ਕਿ ਫਿਰ ਦੇਖਣ ਵਾਲਾ ਦੇਖਦਾ ਹੀ ਰਹਿ ਜਾਂਦਾ ਹੈ। ਸੋ ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਅਭਿਸ਼ੇਕ ਚੌਹਾਨ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਅਨੁਰਾਗ ਜੀ।
ਦੇਖੋ, ਮੈਂ ਇੱਕ ਗੱਲ ਕਹੀ, ਤੁਸੀਂ ਸੁਣੀ ਕਿ ਲੋਕ ਘਾਹ ਸੁੱਟ ਦਿੰਦੇ ਆ, ਤਿਨਕਾ ਸੁੱਟ ਦਿੰਦੇ ਆ, ਪਰ ਤੁਸੀਂ ਕਹਿੰਦੇ ਹੋ ਵੀ ਤਿਨਕਾ ਮੈਨੂੰ ਦਿਓ ਤੇ ਮੈਂ ਉਸ ਨੂੰ ਇਸ ਤਰ੍ਹਾਂ ਦਾ ਖੂਬਸੂਰਤ ਬਣਾ ਦਾਂਗਾ ਕਿ ਜਿਹੜੇ ਸਿੱਟਣ ਵਾਲੇ ਨੇ ਉਹ ਦੇਖਣ ਲਈ ਮਜਬੂਰ ਹੋ ਜਾਣਗੇ।
ਦੇਖੋ ਅ, ਅਨੁਰਾਗ ਜੀ, ਜਿਹੜੇ ਤਿਣਕੇ ਨੇ, ਜਿਹੜੇ ਘਾਹ ਹੈਗੀ ਹੈ, ਇਹ ਅੱਜ ਦੀ ਨਹੀਂ ਇਸਤੇਮਾਲ ਹੁੰਦੀ ਆ ਰਹੀ।
ਹੂੰ
ਇਹ ਅੱਜ ਤੋਂ ਕਈ ਸਦੀਆਂ ਪਹਿਲਾਂ ਵੀ ਇਸ ਘਾਹ ਨੂੰ ਵਰਤੋਂ ਕੀਤਾ ਜਾਂਦਾ ਸੀਗਾ, ਜਿਹਦੇ 'ਚ ਘਾਹ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੀ ਕਲਾਕ੍ਰਿਤੀਆਂ ਬਣਦੀ ਸੀ, ਜੋ ਕਿ ਝੌਂਪੜੀਆਂ ਆਪਣੇ ਘਰਾਂ ਨੂੰ ਸਜਾਉਣ ਦੇ ਕੰਮ ਆਉਂਦੀ ਸੀ।
ਹੂੰ
ਤੇ ਉਸ ਤੋਂ ਬਾਅਦ ਇਹ ਇਤਿਹਾਸ ਦੇ ਪੰਨਿਆਂ 'ਚ ਇਹ ਕਲਾ ਖਤਮ ਹੋ ਗਈ, ਬਟ ਸਾਡੀ ਪੀੜ੍ਹੀ 'ਚ ਇਹ ਪੀੜ੍ਹੀ ਦਰ ਪੀੜ੍ਹੀ ਇੱਕ ਇੱਕ ਬੰਦੇ ਨੂੰ ਅੱਗੇ ਮਿਲਦੀ ਗਈ ਜੀ। ਤੇ ਹੁਣ ਮੇਰੇ ਕੋਲ ਆ ਤਾਂ ਪਰਮਾਤਮਾ ਨੇ ਬਖਸ਼ੀ ਹੈਗੀ ਇਹ ਕਲਾ, ਤਾਂ ਕਲਾਕਾਰੀ ਕਰ ਰਹੇ ਹਾਂ ਜੀ।
ਹੂੰ ਵੈਸੇ ਤਾਂ ਅਭਿਸ਼ੇਕ ਜੀ ਕੋਲ ਕਾਫੀ ਸਾਰੇ ਕਹਿ ਲਈਏ ਸਨਮਾਨ ਨੇ ਇਸ ਕਲਾ ਨੂੰ ਲੈ ਕੇ, ਪਰ ਅੱਜ ਅਸੀਂ ਜਿਸ ਕਲਾਕ੍ਰਿਤੀ ਦੀ ਗੱਲ ਕਰਨ ਜਾ ਰਹੇ ਹਾਂ, ਉਹ ਕਲਾਕ੍ਰਿਤੀ ਆਪਣੇ ਆਪ ਦੇ ਵਿੱਚ ਇੱਕ ਬੜੀ ਮਹਾਨ ਹੈ, ਬੜੀ ਦਲੇਰੀ ਹੈ। ਉਸ ਸ਼ਖਸੀਅਤ ਦੀ ਗੱਲ ਕਰਨ ਜਾ ਰਹੇ ਹਾਂ, ਮਰਾਠਾ ਸਾਮਰਾਜ ਦੇ ਮਹਾਰਾਜ ਸ਼ਿਵਾਜੀ ਮਹਾਰਾਜ ਦੀ। ਸ਼ਿਵਾਜੀ ਮਹਾਰਾਜ ਦੀ ਕਲਾਕ੍ਰਿਤੀ ਅਭਿਸ਼ੇਕ ਚੌਹਾਨ ਵੱਲੋਂ ਬਣਾਈ ਗਈ ਹੈ ਘਾਹ ਦੇ ਤਿਨਕਿਆਂ ਦੇ ਨਾਲ, ਔਰ ਜਿਹੜਾ ਉਸ ਨੂੰ ਦੇਖ ਲੈਂਦਾ ਬਸ ਫਿਰ ਦੇਖਦਾ ਹੀ ਰਹਿ ਜਾਂਦਾ। ਇੱਕ ਵਾਰ ਪਹਿਲਾਂ ਤੁਹਾਨੂੰ ਉਹ ਕਲਾਕ੍ਰਿਤੀ ਦਿਖਾ ਦਈਏ। ਸੋ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜਾ ਦੇਖਦਾ ਉਹ ਦੇਖਦਾ ਹੀ ਰਹਿ ਜਾਂਦਾ। ਹੁਣ ਇਸ ਕਲਾਕ੍ਰਿਤੀ ਬਾਰੇ ਗੱਲ ਕਰਾਂਗੇ। ਸ਼ਿਵਾਜੀ ਮਹਾਰਾਜ ਦੀ ਜਿਹੜੀ ਇਹ ਪ੍ਰਤਿਮਾ ਅਭਿਸ਼ੇਕ ਚੌਹਾਨ ਵੱਲੋਂ ਬਣਾਈ ਗਈ ਹੈ, ਦਾ great grass artist. Abhishek ji, detail ਦੇ ਵਿੱਚ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ।
ਦੇਖੋ, ਜੋ ਸ਼ਿਵਾਜੀ ਮਹਾਰਾਜ ਦੀ ਇਹ ਪ੍ਰਤਿਭਾ ਬਣਾਈ ਗਈ ਹੈ, ਇਹਦਾ ਸਫ਼ਰ ਅੱਜ ਤੋਂ ਗਿਆਰਾਂ ਸਾਲ ਪਹਿਲਾਂ ਸ਼ੁਰੂ ਹੋ ਗਿਆ ਸੀ, ਜਦੋਂ ਇੱਕ ਐਗਜ਼ੀਬਿਸ਼ਨ ਦੇ ਦੌਰਾਨ ਜਦ ਮੈਂ ਕਿਸੇ ਪਰਸਨ ਨੂੰ ਦੱਸਿਆ ਕਿ ਮੈਂ ਗਰਾਸ ਆਰਟਿਸਟ ਹਾਂ, ਘਾਹ ਨਾਲ ਕਲਾਕ੍ਰਿਤੀਆਂ ਬਣਾਉਂਦਾ, ਤੇ ਉਹ ਮੈਨੂੰ ਕਹਿੰਦਾ, ਬਾਈ ਜੀ ਅੱਛਾ ਟੋਕਰੀਆਂ ਬੁਣਦੇ ਹੋ? ਤੇ ਉਹ ਚੀਜ਼ ਮੈਨੂੰ ਥੋੜ੍ਹੀ ਜਿਹੀ ਹੇਟ ਕੀਤੀ, ਪਰ ਉਸ ਹੇਟ ਨੇ ਇਨਵੈਂਸ਼ਨ ਕਰਵਾਤੀ। ਜਿਵੇਂ ਤੁਸੀਂ ਅੱਜ ਕੱਲ੍ਹ ਸ਼ਿਵਾਜੀ ਮਹਾਰਾਜ ਦੀ ਜੋ ਮੂਰਤੀ ਵੇਖ ਰਹੇ ਹੋ, ਇਹ ਜਿਹੜੀ ਮੂਰਤੀ ਤੁਸੀਂ ਵੇਖਦੇ ਪਏ ਹੋ, ਇਹ ਪੂਰੀ ਦੀ ਪੂਰੀ ਘਾਹ ਨਾਲ ਬੁਣ ਕੇ ਬਣੀ ਹੋਈ ਹੈ। ਇਹਦੇ 'ਚ ਕਿਸੇ ਵੀ ਤਰ੍ਹਾਂ ਦੇ ਰੰਗ ਦੀ ਵਰਤੋਂ ਨਹੀਂ ਹੋਈ। ਇਸ ਮੂਰਤੀ ਦੇ ਸਿਰਫ ਅਭਿਸ਼ੇਕ ਲਈ, ਕਿਉਂਕਿ ਛਤਰਪਤੀ ਸ਼ਿਵਾਜੀ ਮਹਾਰਾਜ ਸੀਗੇ, ਉਹਨਾਂ ਦੀ ਮੂਰਤੀ ਦੇ ਅਭਿਸ਼ੇਕ ਲਈ ਮੱਥੇ ਤੇ ਲਾਲ ਰੰਗ ਦਾ ਤਿਲਕ ਦੀ ਵਰਤੋਂ ਕੀਤੀ ਗਈ ਹੈ। ਬਾਕੀ ਪੂਰਾ ਟੋਟਲੀ ਪੂਰਾ ਦਾ ਪੂਰਾ ਘਾਹ ਹੈ, ਘਾਹ ਨੂੰ ਬੁਣ ਕੇ ਹੀ ਇਹ ਮੂਰਤੀ ਬਣਾਈ ਗਈ ਹੈ।
ਬੜੀ ਬਰੀਕੀ ਦੇ ਵਿੱਚ ਕੰਮ ਕੀਤਾ ਗਿਆ ਹੈ। ਖਾਸ ਤੌਰ ਤੇ ਜੇ ਕਿ ਮੈਂ ਸ਼ਿਵਾਜੀ ਦੀ ਗੱਲ ਕਰ ਲਾਂ, ਤੁਸੀਂ ਦਾੜ੍ਹੀ ਇਸਤੇਮਾਲ ਕੀਤੀ ਹੈ, ਉਹਨੂੰ ਕਲਰ ਕੀਤਾ ਕਿ ਉਹ ਵੀ ਗਰਾਸ ਯੂਜ਼ ਕੀਤਾ?
ਐਕਚੁਅਲੀ ਉਹਦੇ 'ਚ ਕਿਸੇ ਵੀ ਤਰ੍ਹਾਂ ਦਾ ਰੰਗ ਦੀ ਵਰਤੋਂ ਨਹੀਂ ਹੋਈ।
ਉਹਦੇ 'ਚ ਜਿਹੜੀ ਤੁਸੀਂ ਦਾੜ੍ਹੀ ਦੇਖ ਰਹੇ ਹੋ ਕਾਲੇ ਰੰਗ ਦੀ, ਸਪੈਸ਼ਲ ਕਾਲੇ ਰੰਗ ਦਾ ਇੱਕ ਘਾਹ ਹੈਗਾ, ਉਸ ਦੀ ਵਰਤੋਂ ਕੀਤੀ ਗਈ ਹੈ ਬਣਾਉਣ ਵਿੱਚ।
ਹੂੰ
ਜੇ ਮੈਂ ਸ਼ਿਵਾਜੀ ਮਹਾਰਾਜ ਦੇ ਫੇਸ ਸਟਰਕਚਰ ਦੀ ਗੱਲ ਕਰਾਂ, ਉਹ ਇੱਕ ਪੈਟਰਨ ਹੈ, ਬਹੁਤ ਹੀ ਸ਼ਾਨਦਾਰ ਪੈਟਰਨ ਹੈ, ਜਿਹਦੇ ਵਿੱਚ ਅੱਠ ਹਜ਼ਾਰ ਦੋ ਸੌ ਪੰਤਾਲੀ ਘਾਹ ਦੇ ਬਹੁਤ ਹੀ ਬਰੀਕ ਬੀਮ ਤਿਣਕੇ ਇਸਤੇਮਾਲ ਹੋਏ ਨੇ, ਜਿਨ੍ਹਾਂ ਨੂੰ ਸਤਾਈ ਹਜ਼ਾਰ ਨੌ ਸੌ ਇੱਕੀ ਵਾਰ ਬੈਂਡ ਕੀਤਾ ਗਿਆ, ਤਾਂ ਜਾ ਕੇ ਸ਼ਿਵਾਜੀ ਮਹਾਰਾਜ ਦਾ ਜਿਹੜਾ ਉਹ ਚਿਹਰਾ ਉਹ ਬਣਿਆ।
ਹੂੰ ਕਮਾਲ ਕਰ, ਇੰਨੇ ਸਾਰੇ ਘਾਹ ਨੂੰ ਇਸ ਤਰੀਕੇ ਨਾਲ ਮੋਲਡ ਕਰਨਾ ਕਿ ਇੱਕ ਬੰਦੇ ਦੀ ਸ਼ਕਲ ਬਣਾ ਦਿੱਤੀ ਜਾਵੇ। ਅਭਿਸ਼ੇਕ ਜੀ, ਵੈਸੇ ਤਾਂ ਤੁਹਾਡੇ ਅਸੀਂ ਕਦਰਦਾਨ ਆ, ਤੁਹਾਨੂੰ ਕਾਫੀ ਦੇਰ ਤੋਂ ਜਾਣਦੇ ਹਾਂ, ਤੁਹਾਡੀ ਬੜੀ ਸਾਰੀ ਕਲਾਕ੍ਰਿਤੀਆਂ ਅਸੀਂ ਲੋਕਾਂ ਤੱਕ ਪਹੁੰਚਾਈਆਂ ਤੇ ਅਸੀਂ ਵੀ ਦੇਖ ਕੇ ਗਦਗਦ ਹੁੰਦੇ ਹਾਂ। ਮਤਲਬ ਕਿਵੇਂ ਇੰਨੇ ਡੂੰਘਾਈ ਜਾ ਕੇ ਕਿਵੇਂ ਕੰਮ ਕਰਦੇ ਹੋ, ਕਿੰਨੇ ਮਹੀਨੇ ਲੱਗ ਗਏ ਇਸ ਕਲਾਕ੍ਰਿਤੀ ਨੂੰ?
ਸ਼ਿਵਾਜੀ ਮਹਾਰਾਜ ਦੀ ਜੋ ਮੂਰਤੀ ਹੈਗੀ ਹੈ, ਇਹਨੂੰ ਪੰਜ ਮਹੀਨੇ ਤੇ ਦਸ ਦਿਨ ਦੇ ਕਰੀਬ ਦਾ ਸਮਾਂ ਲੱਗਾ ਤੇ ਦੋ ਮਹੀਨੇ ਇਹਦੇ 'ਚ ਸਿਰਫ ਡਿਜ਼ਾਈਨਿੰਗ ਨੇ, ਜਿਨ੍ਹਾਂ ਵਿੱਚ ਹਰ ਤਿਣਕੇ ਦਾ ਹਿਸਾਬ ਰੱਖਣਾ ਸੀਗਾ, ਕਿਹੜੇ ਤਿਣਕੇ ਨੂੰ ਕਿੰਨੇ ਐਂਗਲ ਤੇ ਕਿੱਧਰ ਨੂੰ ਮੋੜਨਾ, ਜਿਹਦੇ ਨਾਲ ਇੱਕ ਉਹ ਥ੍ਰੀ ਡੀ ਇਮੇਜ ਬਣੂਗੀ, ਉਹ ਥ੍ਰੀ ਡੀ ਸਕਲਪਚਰ ਇਮੇਜ ਬਣੂਗੀ।
ਹੂੰ
ਤੇ ਅਗਰ ਮੈਂ ਪੂਰੀ ਮੂਰਤੀ ਦੀ ਗੱਲ ਕਰਾਂ, ਉਹਦੇ ਵਿੱਚ ਮੈਂ ਮੋਟੇ ਤਿਣਕੇ ਇਸਤੇਮਾਲ ਕੀਤੇ ਨੇ, ਜਿਹਦੇ 'ਚ ਸੋਲਾਂ ਸੌ ਅਠੱਤਰ ਦੇ ਕਰੀਬ ਮੋਟੇ ਤਿਣਕੇ ਇਸਤੇਮਾਲ ਹੋਏ ਨੇ, ਜਿਨ੍ਹਾਂ ਨੂੰ ਸੱਤ ਹਜ਼ਾਰ ਚਾਰ ਸੌ ਇਕੱਤੀ ਵਾਰ ਬੈਂਡ ਕੀਤਾ ਗਿਆ। ਜੇ ਤੁਸੀਂ ਹੋਰ ਕੋਈ ਜ਼ਿਆਦਾ ਡਿਟੇਲਿੰਗ ਦੀ ਗੱਲ ਕਰਦੇ ਹੋ ਤਾਂ ਸ਼ਿਵਾਜੀ ਮਹਾਰਾਜ ਨੂੰ ਇੰਨੀ ਬਾਰੀਕੀ ਨਾਲ ਤਰਾਸ਼ਿਆ ਗਿਆ, ਬੁਣਿਆ ਗਿਆ ਕਿ ਤੁਸੀਂ ਹੱਥਾਂ ਦੇ ਨਾਖੂਨ ਤੱਕ ਵੇਖ ਸਕਦੇ
ਬਿਲਕੁਲ ਜੀ, ਅਸੀਂ ਦੇਖਿਆ, ਮੈਨੂੰ ਤਾਂ ਇਹ ਲੱਗਦਾ ਵੀ ਦੇਖਣ ਵਾਲਾ ਦੇਖਦਾ ਹੀ ਰਹਿ ਜਾਊਗਾ। ਇੱਕ ਖਾਸੀਅਤ ਹੋਰ ਹੈ ਇਸ ਸਟੈਚੂ ਦੀ, ਜਿਵੇਂ ਮੋਨਾਲਿਸਾ ਦੀ ਪੇਂਟਿੰਗ ਹੈ, ਬਹੁਤ ਸਾਰੇ ਲੋਕ ਦੂਰੋਂ ਦੂਰੋਂ ਦੇਖਣ ਲਈ ਪਹੁੰਚਦੇ ਆ ਔਰ ਦੇਖਦੇ ਆ, ਬੜੀ ਉਸ ਦਾ ਤਾਂ ਕੋਈ ਮੁੱਲ ਹੀ ਨਹੀਂ ਹੈ। ਹੁਣ ਕਹਿੰਦੇ ਉਹਦੇ ਐਕਸਪ੍ਰੈਸ਼ਨ ਚੇਂਜ ਹੁੰਦੇ ਆ, ਮਤਲਬ ਅਗਰ ਇੱਕ ਸਾਈਡ ਤੋਂ ਦੇਖੀਏ ਸਮਾਈਲਿੰਗ ਐਕਸਪ੍ਰੈਸ਼ਨ ਹੈ, ਦੂਜੇ ਸਾਈਡ ਤੋਂ ਦੇਖੀਏ ਤਾਂ ਐਕਸਪ੍ਰੈਸ਼ਨ ਸਮਾਈਲ ਜਿਹੜੀ ਹੈ ਥੋੜੀ ਡਾਊਨ ਹੋ ਜਾਂਦੀ ਹੈ। ਇਸੇ ਤਰ੍ਹਾਂ ਅਭਿਸ਼ੇਕ ਜੀ ਦੀ ਇਸ ਬਣਾਈ ਹੋਈ ਪ੍ਰਤਿਮਾ ਦੇ ਵੀ ਤਿੰਨ ਪਾਰਟਿਕੂਲਰ ਅਲੱਗ-ਅਲੱਗ ਕਹਿ ਲਈਏ ਰਿਐਕਸ਼ਨ ਨੇ, ਉਹ ਰਿਐਕਸ਼ਨਾਂ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਹੋ। ਸ਼ਿਵਾਜੀ ਮਹਾਰਾਜ ਦਾ ਜਿਹੜਾ ਫੇਸ ਹੈਗਾ, ਉਹਦੇ ਇਸ ਤਰੀਕੇ ਨਾਲ ਬੁਣਿਆ ਗਿਆ ਹੈ, ਇੰਨੀ ਬਾਰੀਕੀ ਨਾਲ ਬੁਣਿਆ ਗਿਆ, ਇਹ ਪੈਟਰਨ ਦਿਖਾਇਆ ਗਿਆ ਉਹਦੇ ਵਿੱਚ, ਜਿਹਦੇ ਨਾਲ ਉਹਨਾਂ ਦੇ ਜਿਹੜੇ ਫੇਸ ਐਕਸਪ੍ਰੈਸ਼ਨਸ ਨੇ ਉਹ ਚੇਂਜ ਹੁੰਦੇ ਨੇ।
ਹੂੰ
ਜੇ ਤੁਸੀਂ ਸ਼ਿਵਾਜੀ ਮਹਾਰਾਜ ਨੂੰ ਸਾਹਮਣੇ ਤੋਂ ਵੇਖਦੇ ਹੋ ਤਾਂ ਸ਼ਿਵਾਜੀ ਮਹਾਰਾਜ ਬੜੇ ਹੀ ਸ਼ਾਂਤ ਚਿੱਤ ਨਾਲ ਬੈਠੇ ਨੇ, ਸ਼ਾਂਤ ਮਨ ਨਾਲ ਬੈਠੇ ਹੋਏ ਨੇ, ਜੋ ਕਿ ਉਹਨਾਂ ਦਾ ਸੁਭਾਅ ਉਹਨਾਂ ਦੀ ਪ੍ਰਜਾ ਲਈ ਸੀਗਾ।
ਹੂੰ
ਤੇ ਦੂਸਰਾ, ਜਦ ਸ਼ਿਵਾਜੀ ਮਹਾਰਾਜ ਤੇ ਆਪਾਂ ਉਹਨਾਂ ਦੇ ਫੋਰਹੈਡ ਤੋਂ ਲਾਈਟ ਪਾਉਂਦੇ ਹਾਂ ਤਾਂ ਸ਼ਿਵਾਜੀ ਮਹਾਰਾਜ ਇੱਕਦਮ ਐਗਰੈਸਿਵ ਵਿੱਚ ਆ ਜਾਂਦੇ ਨੇ, ਐਗਰੈਸ਼ਨ ਵਿੱਚ ਆ ਜਾਂਦੇ ਨੇ, ਗੁੱਸੇ ਵਿੱਚ ਆ ਜਾਂਦੇ ਨੇ, ਜੋ ਕਿ ਉਹਨਾਂ ਦਾ ਸੁਭਾਅ ਆਕਰਮਣਕਾਰੀ ਮੁਗਲਾਂ ਲਈ ਸੀਗਾ।
ਹੂੰ
ਤੇ ਅਗਰ ਸ਼ਿਵਾਜੀ ਮਹਾਰਾਜ ਨੂੰ ਤੁਸੀਂ ਦੋਨੋਂ ਕੰਧਿਆਂ ਤੋਂ ਦੇਖਦੇ ਹੋ ਤਾਂ ਸ਼ਿਵਾਜੀ ਮਹਾਰਾਜ ਬਹੁਤ ਹੀ ਮਿੱਠੀ ਮੁਸਕਾਨ ਕਰਦੇ ਨੇ, ਸਮਾਈਲ ਕਰਦੇ ਨੇ, ਕਿਉਂਕਿ ਸ਼ਿਵਾਜੀ ਮਹਾਰਾਜ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਸੀਗਾ ਕਿ ਆਕਰਮਣਕਾਰੀ ਜਿਹੜੇ ਹੈਗੇ ਨੇ, ਜਿਹੜੇ ਮੁਗਲ ਹੈਗੇ ਨੇ, ਉਹ ਉਹਨਾਂ ਲਈ ਕੀ ਯੋਜਨਾ ਬਣਾ ਰਹੇ ਨੇ, ਕਿੱਦਾਂ ਉਹਨਾਂ ਨੂੰ ਘੇਰਨ ਵਾਸਤੇ ਆ ਰਹੇ ਨੇ। ਤਾਂ ਉਹ ਸਮਾਈਲ ਉਹਨਾਂ ਦੇ ਫੇਸ ਤੇ ਇਸ ਕਰਕੇ ਵਿਖਦੀ ਹੈ।
ਮਤਲਬ ਪੂਰੀ ਡੂੰਘਾਈ ਦੇ ਨਾਲ ਤੁਸੀਂ ਕੰਮ ਕੀਤਾ, ਉਹਨਾਂ ਦੀ ਜੀਵਨੀ ਵੀ ਇਸ ਮੂਰਤੀ ਦੇ ਵਿੱਚ ਲਿਆਏ ਹੋ। ਅਭਿਸ਼ੇਕ ਜੀ, ਵੈਸੇ ਤਾਂ ਦੇਖੋ ਇਹ ਸਵਾਲ ਹੁਣ ਤੁਹਾਡੇ ਲਈ ਨਹੀਂ ਹੈ ਕਿਉਂਕਿ ਬਹੁਤ ਸਾਰੀ ਤੁਹਾਡੀ ਇੰਟਰਵਿਊਜ਼ ਹੋ ਚੁੱਕੀਆਂ, ਪਰ ਫਿਰ ਵੀ ਮੈਂ ਪੁੱਛਾਂਗਾ ਕਿਉਂਕਿ ਬਹੁਤ ਸਾਰੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਹੈ। ਇੰਨਾ ਜਜ਼ਬਾ, ਇੰਨਾ ਟਾਈਮ, ਇੰਨੀ ਕੰਸੰਟ੍ਰੇਸ਼ਨ ਕਿਵੇਂ ਆਉਂਦੀ ਹੈ?
ਦੇਖੋ, ਸਾਡੇ ਸਨਾਤਨ ਸੰਸਕ੍ਰਿਤੀ ਵਿੱਚ ਨਾ ਧਿਆਨ ਤੇ ਗਿਆਨ ਤੇ ਯੋਗ, ਇਹ ਤਿੰਨੋਂ ਚੀਜ਼ਾਂ ਸੁਮੇਲ ਨੇ।
ਹੂੰ ਹੂੰ
ਜਿਹੜਾ ਵੀ ਇਹਨਾਂ ਚੀਜ਼ਾਂ ਤੇ ਸਰਚ ਕਰਦਾ, ਇਹਨਾਂ ਚੀਜ਼ਾਂ ਤੇ ਕੰਮ ਕਰਦਾ, ਉਹਨਾਂ 'ਚ ਇੱਦਾਂ ਦੇ ਵਿਲੱਖਣ ਗੁਣ ਆਉਂਦੇ ਨੇ।
ਹੂੰ
ਜਿਵੇਂ ਤੁਸੀਂ ਪਹਿਲਾਂ ਵੇਖਿਆ ਕਿ ਮੈਂ ਅੱਖਾਂ ਤੇ ਪੱਟੀ ਬੰਨ੍ਹ ਕੇ ਆਰਟ ਵੀ ਕਰ ਲੈਂਦਾ, ਜੋ ਕਿ ਬਹੁਤ ਬਰੀਕੀ ਵਾਲਾ ਕੰਮ ਹੈ ਤੇ ਅੱਖਾਂ ਤੇ ਪੱਟੀ ਬੰਨ੍ਹ ਕੇ ਬਲਾਈਂਡ ਫੋਲਡ ਹੋ ਕੇ ਕਰਨਾ ਸੌਖਾ ਨਹੀਂ ਹੈਗਾ।
ਹੂੰ
ਤੇ ਉਹਦੇ 'ਚ ਕਈ ਵਰਲਡ ਰਿਕਾਰਡ ਨੇ, ਜਿਵੇਂ ਲਿਮਕਾ ਬੁੱਕ ਹੋ ਗਿਆ, ਗਿਨੀਜ਼ ਹੋ ਗਿਆ, ਇੰਡੀਆ ਬੁੱਕ ਹੋ ਗਿਆ, ਤੇ ਨਾਲ ਹੀ ਕਈ ਜਗ੍ਹਾ ਐਪਰੀਸ਼ੀਏਸ਼ਨ ਵੀ ਹੋਈ ਹੈ। ਤਾਂ ਜੇ ਤੁਸੀਂ ਡੇਲੀ ਧਿਆਨ ਕਰਦੇ ਹੋ, ਮੈਡੀਟੇਸ਼ਨ ਕਰਦੇ ਹੋ, ਯੋਗਾ ਕਰਦੇ ਹੋ ਤੇ ਆਪਣੇ ਆਪ ਨੂੰ ਬੁੱਕਸ ਪੜ੍ਹਦੇ ਹੋ, ਗਿਆਨ ਲੈਂਦੇ ਹੋ, ਹਨਾ, ਤਾਂ ਉਹ ਇੱਦਾਂ ਦੀ ਜਿਹੜੀ ਕਹਿ ਲਓ ਕਿ ਇੱਕ ਅਲੱਗ ਤੁਹਾਡੀ ਸ਼ਖਸੀਅਤ ਬਣਦੀ ਹੈ।
ਇੱਕ ਨੌਜਵਾਨ ਨੂੰ ਕਿਸੇ ਨੇ ਅਜਿਹੀ ਗੱਲ ਕਹੀ ਕਿ ਉਸਦੇ ਦਿਲ ਤੇ ਠੇਸ ਲੱਗ ਗਈ। ਨੌਜਵਾਨ ਕਹਿੰਦਾ ਕਿ ਮੈਂ ਗਰਾਸ ਆਰਟਿਸਟ ਹਾਂ। ਅੱਗੋਂ ਬੰਦਾ ਕਹਿੰਦਾ ਕਿ ਟੋਕਰੀਆਂ ਬੁਣਦੇ ਹੋ ਜੀ, ਕਿਉਂਕਿ ਜ਼ਿਆਦਾਤਰ ਲੋਕ ਟੋਕਰੀਆਂ ਬੁਣਨ ਦਾ ਕੰਮ ਕਰਦੇ ਆ। ਤੇ ਫਿਰ ਉਹਦੇ ਮਨ 'ਚ ਆਇਆ ਵੀ ਆਹ ਟੋਕਰੀਆਂ ਬੁਣਨ ਵਾਲਾ ਧੱਬਾ ਆਪਾਂ ਦਿਲੋਂ ਆਪਣੇ ਮੱਥੇ ਤੋਂ ਹਟਾ ਦਈਏ। ਤੇ ਫਿਰ ਆਪਣੇ ਦਾਦਾ ਜੀ ਵੱਲੋਂ ਮਿਲੀ ਵਿਰਾਸਤ, ਜਿਹੜੀ ਕਿ ਅੱਜ ਅਲੋਪ ਹੁੰਦੀ ਜਾ ਰਹੀ ਹੈ, ਉਸ ਦੇ ਵਿੱਚ ਅਭਿਸ਼ੇਕ ਜੁਟ ਜਾਂਦਾ ਤੇ ਅਜਿਹਾ ਜੁਟਿਆ ਤੇ ਅੱਜ ਕਈ ਰਿਕਾਰਡਸ ਉਹਨਾਂ ਦੇ ਨਾਂ ਤੇ ਬੋਲਦੇ ਆ ਤੇ ਦੁਨੀਆ ਦੇ ਵਿੱਚ ਇਹ ਫੇਮਸ ਨੇ, ਲੋਕ ਇਹਨਾਂ ਨੂੰ ਬਹੁਤ ਫੋਲੋ ਕਰਦੇ ਆ। ਅਭਿਸ਼ੇਕ ਜੀ, ਆਪਣੇ ਆਪ ਦੇ ਜਿਵੇਂ ਤੁਹਾਡਾ ਇਹ ਕਲਾ ਹੈ, ਇਹ ਕਿੰਨੇ ਲੋਕ ਹੋਰ ਨੇ ਜਿਹੜੇ ਇਸ ਤਰ੍ਹਾਂ ਦੀ ਕਲਾ ਨੂੰ ਕਰ ਰਹੇ ਨੇ?
ਦੇਖੋ, ਸਾਡੇ ਕੋਲ ਐਕਚੁਅਲੀ ਪੂਰੀ ਟੀਮ ਹੈਗੀ ਹੈ। ਜਿਵੇਂ ਹੁਣ ਅੱਗੇ ਰਕਸ਼ਾ ਬੰਧਨ ਆ ਰਿਹਾ ਉੱਨੀ ਤਰੀਕ ਦਾ, ਤੇ ਉਹਦੇ ਵਾਸਤੇ ਟੀਮ ਰਾਖੀਆਂ ਬਣਾਉਂਦੀ ਹੈ, ਜਵੈਲਰੀ ਬਣਦੀ ਹੈ, ਹੋਮ ਡੈਕੋਰਸ ਦੀ ਬਹੁਤ ਸਾਰੀ ਆਈਟਮਾਂ ਬਣਦੀਆਂ ਨੇ।
ਹੂੰ
ਨੀਅਰ ਅਬਾਊਟ ਤੀਹ ਤੋਂ ਪੈਂਤੀ ਲੋਕੀ, ਪੈਂਤੀ ਜਣੇ ਕੰਮ ਕਰ ਰਹੇ ਨੇ ਇਸ ਦੇ ਵਿੱਚ। ਕਈ ਲੜਕੇ ਨੇ, ਕਈ ਲੜਕੀਆਂ ਨੇ। ਬਟ ਜਿਹੜੀ ਮੇਜਰ ਆਰਟ ਹੁੰਦੀ ਹੈ, ਜਿਵੇਂ ਸ਼ਿਵਾਜੀ ਮਹਾਰਾਜ ਦੀ ਮੂਰਤੀ ਹੋ ਗਈ, ਪਿੱਛੇ ਸ਼੍ਰੀ ਏਕ ਓਂਕਾਰ ਸਾਹਿਬ ਬਣਾਏ ਸੀਗੇ ਘਾਹ ਨਾਲ ਬੁਣ ਕੇ, ਤਾਂ ਉਹ ਸਾਰੇ ਦੀ ਸਾਰੀ ਜਿਹੜੇ ਮੇਜਰ ਆਰਟ ਹੁੰਦੀ ਹੈ ਉਹ ਮੋਸਟਲੀ ਮੈਂ ਕਰਦਾ, ਕਿਉਂਕਿ ਹਜੇ ਉਹ ਉਸ ਕਾਬਲ ਨਹੀਂ ਹਜੇ ਹੋਏ ਹੈਗੇ ਕਿ ਉਹਨਾਂ ਨੂੰ ਉਹ ਚੀਜ਼ ਸਿਖਾਈ ਜਾ ਸਕੇ।
ਜੀ, ਹੂੰ ਟਾਈਮ ਲੱਗੂਗਾ।
ਰਾਈਟ।
ਅੱਛਾ, ਇੱਕ ਗੱਲ ਦੱਸੋ, ਇਹ ਤੁਸੀਂ ਛੋਟੇ ਆਕਾਰ ਦੀਆਂ ਸਟੈਚੂਜ਼ ਕਰਦੇ ਹੋ, ਕੋਈ ਵੱਡਾ ਵੀ ਪਲਾਨ ਕੀਤਾ ਹੋਇਆ ਕਿ ਮੈਂ ਕੋਈ ਵੱਡੀ ਚਾਰ ਫੁੱਟ, ਪੰਜ ਫੁੱਟ ਜਾਂ ਛੇ ਫੁੱਟ ਇਦਾਂ ਦੀ ਪੋਸੀਬਲ ਹੈ?
ਹਾਂ, ਨੀਅਰ ਅਬਾਊਟ ਪੋਸੀਬਲ ਤਾਂ ਹੈਗਾ। ਘਰੇ ਕਈ ਇੱਦਾਂ ਦੇ ਸਕਲਪਚਰ ਹੈਗੇ ਨੇ, ਇੱਦਾਂ ਦੇ ਕੁਛ ਬੂਟੇ ਵਗੈਰਾ ਡਿਜ਼ਾਈਨ ਹੋਏ ਨੇ, ਝੂਮਰ ਡਿਜ਼ਾਈਨਸ ਹੋਏ ਨੇ, ਜਿਨ੍ਹਾਂ ਦਾ ਆਕਾਰ ਬਹੁਤ ਵੱਡਾ, ਇੱਕ ਸਾਢੇ ਅੱਠ ਫੁੱਟ ਦੇ ਕਰੀਬ ਦਾ ਬੂਟਾ ਹੈਗਾ ਘਰੇ ਬਣਿਆ ਹੋਇਆ।
ਹੂੰ ਅੱਛਾ।
ਝੂਮਰ ਹੈਗਾ ਨੀਅਰ ਅਬਾਊਟ ਚਾਰ ਸਾਢੇ ਚਾਰ ਫੁੱਟ ਦਾ।
ਹੂੰ
ਤਾਂ ਇੱਦਾਂ ਦੀ ਚੀਜ਼ਾਂ ਵੀ ਘਾਹ ਦੇ ਨਾਲ ਬਣਦੀਆਂ ਨੇ। ਸਿਰਫ ਇਹ ਹੈ ਕਿ ਉੱਦਾਂ ਦੀ ਥਿੰਕਿੰਗ ਹੋਣੀ ਚਾਹੀਦੀ ਹੈ, ਉੱਦਾਂ ਦੀ ਸੋਚ ਹੋਣੀ ਚਾਹੀਦੀ ਹੈ ਕਿ ਆਪਾਂ ਘਾਹ ਦੀ ਵਰਤੋਂ ਵੀ ਇਹਨਾਂ ਚੀਜ਼ਾਂ ਲਈ ਕਰ ਸਕਦੇ ਹਾਂ।
ਘਾਹ ਸੁਣਨ ਨੂੰ ਆਮ ਲੱਗਦਾ ਹੈ, ਤਿਨਕਾ ਆਮ ਗੱਲ ਲੱਗਦੀ ਹੈ, ਪਰ ਤੋੜ ਮਰੋੜ ਕੇ ਤੁਸੀਂ ਇਸ ਤਰ੍ਹਾਂ ਦੀ ਸੈਟਿੰਗ ਕਰਦੇ ਹੋ ਉਸਦੀ ਕਿ ਉਹ ਕਲਾਕ੍ਰਿਤੀ ਬਣ ਜਾਂਦੀ ਹੈ। ਕੀ ਸੋਚਿਆ ਕੀ ਹੋਇਆ, ਅੱਗੇ ਕੀ ਕਰਨਾ ਚਾਹੁੰਦੇ ਹੋ?
ਦੇਖੋ, ਜੋ ਵੀ ਕਰਵਾ ਰਿਹਾ ਇਹ ਪਰਮਾਤਮਾ ਕਰਵਾ ਰਿਹਾ, ਤੇ ਅੱਗੇ ਦੇਖਦੇ ਹਾਂ ਪਰਮਾਤਮਾ ਨੇ ਕੀ ਡਿਊਟੀ ਲਗਾਈ ਹੋਈ ਹੈ ਸਮਾਜ ਲਈ। ਸਾਰਿਆਂ ਨੂੰ ਹਰ ਤਰ੍ਹਾਂ ਦੀ ਆਪਣੀ ਆਪਣੀ ਡਿਊਟੀ ਮਿਲਦੀ ਹੈ। ਤੁਹਾਨੂੰ ਵੀ ਡਿਊਟੀ ਮਿਲੀ ਹੋਈ ਹੈ ਸਮਾਜ ਦੇ ਸੱਚ ਤੇ ਹੱਕ ਨੂੰ ਹੱਕ ਲਈ ਲੜਨ ਲਈ।
ਹੂੰ
ਉੱਦਾਂ ਹੀ ਪਰਮਾਤਮਾ ਨੇ ਮੈਨੂੰ ਡਿਊਟੀ ਦਿੱਤੀ ਹੋਈ ਹੈ ਵਿਰਾਸਤ ਲਈ ਕੰਮ ਕਰਨ ਦੀ, ਤੇ ਉਸੇ ਲਈ ਲੱਗੇ ਹੋਏ ਹਾਂ ਅਜੇ।
ਜੀ।
ਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਬਹੁਤ ਸਾਰੀ ਚੀਜ਼ਾਂ ਇੱਦਾਂ ਦੀਆਂ ਘਾਹ ਤੋਂ ਬਣੀਆਂ ਹੋਈਆਂ ਦਿਖਣਗੀਆਂ। ਦੇਖੋ ਤੁਸੀਂ, ਸ਼ਿਵਾਜੀ ਮਹਾਰਾਜ ਦਾ ਜਿਹੜਾ ਇਹ ਸਕਲਪਚਰ ਬਣਿਆ, ਇਹ ਹਜੇ ਪਹਿਲਾ ਸਕਲਪਚਰ ਹੈ ਜਿਹੜਾ ਮੇਰੇ ਵੱਲੋਂ ਬਣਿਆ ਗਿਆ, ਬਣਾਇਆ ਗਿਆ।
ਹੂੰ ਬਿਲਕੁਲ।
ਤੇ ਜਦ ਇਹੀ ਮੈਂ ਕੋਈ ਸੱਤਵਾਂ ਅੱਠਵਾਂ ਸਕਲਪਚਰ ਬਣਾਵਾਂਗਾ, ਉਹ ਕਿੱਦਾਂ ਦਾ ਹੋਊਗਾ, ਤੁਸੀਂ ਵਿਚਾਰ ਕਰ ਸਕਦੇ ਹੋ।
ਹੂੰ ਇਸ ਨੂੰ ਫਿਰ ਤੁਸੀਂ ਕਿਤੇ ਭੇਜ ਰਹੇ ਹੋ, ਜਿਵੇਂ ਕੋਈ ਅਵਾਰਡ ਦੇ ਲਈ ਜਾਂ ਕਿਤੇ ਰਜਿਸਟਰਡ ਕਰਵਾ ਰਹੇ ਹੋ, ਜਿਵੇਂ Guinness Book of World Records ਹੁੰਦਾ, ਲਿਮਕਾ ਬੁੱਕ ਤੁਹਾਡਾ ਹੈਗਾ ਹੀ ਹੈ, ਇਸ ਤਰ੍ਹਾਂ ਦਾ ਕੁਝ ਕਰ ਰਹੇ ਹੋ?
ਹਾਂਜੀ, ਇਹਨਾਂ ਦਾ ਰਿਕਾਰਡਸ ਗਏ ਨੇ ਜਿਹੜੇ ਵਰਲਡ ਰਿਕਾਰਡ ਬੁੱਕਸ ਨੇ ਉਹਨਾਂ ਵਾਸਤੇ, ਤੇ ਹੋਪਫੁਲੀ ਹਜੇ ਗੱਲਬਾਤ ਚੱਲ ਰਹੀ ਹੈ ਤੇ ਆਉਣ ਵਾਲੇ ਟਾਈਮ 'ਚ ਸ਼ਿਵਾਜੀ ਮਹਾਰਾਜ ਦੇ ਰਿਲੇਟਡ ਕਈ ਰਿਕਾਰਡਸ ਵੀ ਹੋਣਗੇ।
ਹੂੰ
ਤੇ ਹਜੇ ਸਾਢੇ ਤਿੰਨ ਸੌ ਸਾਲਾ ਕੇਂਦਰ ਸਰਕਾਰ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਰਾਜ ਅਭਿਸ਼ੇਕ ਮਨਾ ਰਹੀ ਹੈਗੀ ਹੈ। ਉਹਦੇ ਲਈ ਹਜੇ ਆਫਟਰ ਰਾਖੀ ਮੈਂ ਮਹਾਰਾਸ਼ਟਰ ਜਾਣਾ ਹੈਗਾ, ਕਿਉਂਕਿ ਛਤਰਪਤੀ ਸ਼ਿਵਾਜੀ ਮਹਾਰਾਜ ਮਰਾਠਾ ਮਹਾਰਾਜ ਵੀ ਸੀਗੇ ਤੇ ਉਹਨਾਂ ਦਾ ਬਹੁਤ ਵੱਡਾ ਗੜ੍ਹ ਹੈ ਉੱਥੇ, ਤੇ ਉੱਥੇ ਦੇ ਲੋਕ ਇਹਨਾਂ ਨੂੰ ਭਗਵਾਨ ਦੀ ਤਰ੍ਹਾਂ ਪੂਜਦੇ ਨੇ, ਆਪਣੇ ਪੂਰੇ ਦੇਸ਼ ਦਾ ਯੂਥ ਇਹਨਾਂ ਨੂੰ ਆਈਡਲ ਮੰਨਦਾ।
ਹੂੰ
ਤਾਂ ਉੱਥੇ ਦੇ ਲੋਕ ਵੀ ਇਹਨਾਂ ਨੂੰ ਦੇਖਣਾ ਚਾਹਣਗੇ ਕਿ ਇੱਦਾਂ ਦੀ ਕੋਈ ਮੂਰਤੀ ਸ਼ਿਵਾਜੀ ਮਹਾਰਾਜ ਦੀ ਬਣੀ ਹੈ ਜਿਨ੍ਹਾਂ ਦੇ ਚਿਹਰੇ ਦੇ ਹਾਵ ਭਾਵ ਦੇਖਦੇ ਦੇਖਦੇ ਬਦਲ ਜਾਂਦੇ ਨੇ। ਕਿਉਂਕਿ ਮੋਸਟ ਆਫ ਸ਼ਿਵਾਜੀ ਮਹਾਰਾਜ ਦੇ ਰਿਲੇਟਡ ਜਿੰਨੇ ਵੀ ਉਹਨਾਂ ਦੇ ਕਹਿ ਲਓ ਕਿ ਹਥਿਆਰ ਨੇ ਜਾਂ ਉਹਨਾਂ ਦੇ ਰਿਲੇਟਡ ਜੋ ਵੀ ਵਸਤੂਆਂ ਨੇ, ਉਹ ਵਿਦੇਸ਼ਾਂ ਦੇ ਮਿਊਜ਼ੀਅਮਾਂ 'ਚ ਹੈਗੀਆਂ ਨੇ।
ਹੂੰ ਹੂੰ
ਤੇ ਰੀਸੈਂਟਲੀ ਇੱਕ ਬਾਗਨਾਥ ਹਥਿਆਰ ਹੈ ਸ਼ਿਵਾਜੀ ਮਹਾਰਾਜ ਦਾ, ਉਹਨਾਂ ਨੂੰ ਮਹਾਰਾਸ਼ਟਰ ਗੌਰਮੈਂਟ ਤਿੰਨ ਸਾਲ ਦੀ ਲੀਜ਼ 'ਤੇ ਲੈ ਕੇ ਆਈ ਹੋਈ ਹੈ।
ਹੂੰ
ਤੇ ਕੋਸ਼ਿਸ਼ ਕਰਾਂਗੇ ਉੱਥੇ ਵੀ ਜਾ ਕੇ ਐਗਜ਼ੀਬਿਟ ਕਰੀਏ ਤੇ ਲੋਕਾਂ ਨੂੰ ਸ਼ਿਵਾਜੀ ਮਹਾਰਾਜ ਦੀ ਇੱਕ ਅਦਭੁਤ ਮੂਰਤੀ ਦਿਖਾਈਏ।
ਜੀ, ਜਿਸ ਹਥਿਆਰ ਬਾਰੇ ਅਭਿਸ਼ੇਕ ਜੀ ਨੇ ਗੱਲ ਕੀਤੀ ਹੈ, ਉਹ ਅਭੀ ਉਹ ਇਸ ਤਰ੍ਹਾਂ ਦਾ ਹਥਿਆਰ ਹੈ ਜਿਹੜਾ ਹੱਥ ਦੇ ਵਿੱਚ ਰੱਖਿਆ ਜਾ ਸਕਦਾ। ਜਦੋਂ ਸ਼ਿਵਾਜੀ ਦੀ ਮੀਟਿੰਗ ਸੀ ਇੱਕ ਮੁਗਲ ਦੇ ਨਾਲ, ਤੇ ਉਹਨਾਂ ਨੂੰ ਪਹਿਲਾਂ ਹੀ, ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਪਹਿਲਾਂ ਹੀ ਆਭਾਸ ਹੋ ਜਾਂਦਾ, ਉਹਨਾਂ ਨੂੰ ਲੱਗਿਆ ਕਿ ਇਹ ਮੇਰੇ ਨਾਲ ਕਿਤੇ ਨਾ ਕਿਤੇ ਧੋਖਾ ਕਰ ਸਕਦਾ। ਸੋ ਜਦੋਂ ਉਸਨੇ ਜੱਫੀ ਪਾਈ ਸ਼ਿਵਾਜੀ ਨੂੰ, ਸ਼ਿਵਾਜੀ ਦੀ ਹਾਈਟ ਉਸ ਨਾਲ ਥੋੜ੍ਹੀ ਜਿਹੀ ਘੱਟ ਸੀਗੀ, ਤੇ ਉਹਦਾ ਮਨ ਸੀ ਵੀ ਮੈਂ ਇਹਨਾਂ ਨੂੰ ਜਕੜ ਕੇ, ਘੋਟ ਕੇ ਜਾਂ ਕੁਛ ਕੁਛ ਖੰਜਰ ਮਾਰ ਕੇ ਮਾਰ ਦਿਆਂ, ਪਰ ਸ਼ਿਵਾਜੀ ਮਹਾਰਾਜ ਦਿਮਾਗ ਤੋਂ ਵੀ ਤੇਜ਼ ਸੀ ਤੇ ਉੱਦਾਂ ਵੀ ਤਕੜੇ ਸੀ, ਯੋਧਾ ਸੀ ਉਹ, ਤੇ ਉਹਨਾਂ ਨੇ ਉਸ ਬਾਘ ਹੱਥ ਦੇ ਨਾਲ ਉਸ ਦਾ ਖਾਤਮਾ ਕਰਤਾ ਸੀ। ਮਤਲਬ ਇਸ ਤਰ੍ਹਾਂ ਦਾ ਹਥਿਆਰ ਹੈ, ਪਰ ਅਫਸੋਸ ਕਿ ਉਹ ਬਾਹਰਲੇ ਮੁਲਕ ਦੇ ਵਿੱਚ, ਅੱਜ ਸਾਡੇ ਮੁਲਕ ਦੇ ਵਿੱਚ ਦਰਸ਼ਨ ਮਾਤਰ ਲਈ ਉਸ ਨੂੰ ਲੀਜ਼ ਤੇ ਲੈ ਕੇ ਆਉਣਾ ਪੈ ਰਿਹਾ। ਇਹ ਵੱਡਾ ਕਹਿ ਲਈਏ ਅਸੀਂ ਸਾਡੇ ਤੇ ਕਲੰਕ ਹੈ, ਕਿਉਂਕਿ ਇਹ ਜਿਹੜੀ ਚੀਜ਼ਾਂ ਜਿੱਥੇ ਦੀ ਵਿਰਾਸਤ ਹੈ ਉੱਥੇ ਹੋਣੀਆਂ ਚਾਹੀਦੀਆਂ। ਸੋ ਤੁਹਾਡੇ ਵਰਗੇ ਨੌਜਵਾਨ ਹੈਗੇ ਆ ਜਿਹੜੇ ਆਪਣੀ ਵਿਰਾਸਤ ਨੂੰ, ਆਪਣੇ ਕਲਚਰ ਨੂੰ ਸੰਭਾਲਣਾ ਚਾਹੁੰਦੇ ਆ। ਇਸ ਤਰ੍ਹਾਂ ਦੇ ਨੌਜਵਾਨਾਂ ਦੀ ਬਹੁਤ ਜ਼ਰੂਰਤ ਹੈ, ਸਰਕਾਰ ਦੀ ਵੀ ਪਹਿਲ ਕਦਮੀ ਦੀ ਜ਼ਰੂਰਤ ਹੈ, ਤਾਂ ਜੋ ਅਜਿਹੀਆਂ ਚੀਜ਼ਾਂ ਜਿਹੜਿਆਂ ਤੋਂ ਸਾਡਾ ਇਤਿਹਾਸ ਜੁੜਿਆ, ਜਿਨ੍ਹਾਂ ਤੋਂ ਸਾਨੂੰ ਕੋਈ ਸਿੱਖਿਆ ਮਿਲਣੀ ਹੈ, ਉਹ ਸਾਡੇ ਦੇਸ਼ ਦੇ ਵਿੱਚ ਹੋਣ। ਸ਼ਿਵਾਜੀ ਮਹਾਰਾਜ ਬਾਰੇ ਸਾਰੀ ਦੁਨੀਆ ਜਿਹੜੀ ਹੈ ਉਹ ਚੰਗੀ ਤਰ੍ਹਾਂ ਭਲੀ ਭਾਂਤੀ ਜਾਣੂ ਹੈ ਕਿ ਸਵਰਾਜ ਦਾ ਸੁਪਨਾ ਉਹਨਾਂ ਦਾ ਸੀ, ਭਗਵੇ ਤਲੇ ਉਹਨਾਂ ਨੇ ਕਈ ਯੁੱਧ ਲੜੇ, ਹਮੇਸ਼ਾ ਜਿਹੜਾ ਹੈ ਜ਼ੁਲਮ ਦਾ ਉਹਨਾਂ ਨੇ ਖੜ੍ਹ ਕੇ ਮੁਕਾਬਲਾ ਕੀਤਾ ਤੇ ਬੜੀਆਂ ਸਾਰੀਆਂ ਜਿੱਤਾਂ ਪ੍ਰਾਪਤ ਕੀਤੀਆਂ। ਅਭਿਸ਼ੇਕ ਜੀ, ਤੁਸੀਂ ਵੀ ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਇੱਕ ਸਫਲ ਇਨਸਾਨ ਬਣੋ, ਹਰ ਜਿਹੜੀ ਤੁਹਾਡੀ ਫਾਈਟ ਹੈ, ਸੰਘਰਸ਼ ਹੈ, ਉਹਤੇ ਜਿੱਤ ਹਾਸਲ ਕਰੋ। ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਲਈ।
ਧੰਨਵਾਦ ਜੀ।
ਸ਼ੁਕਰੀਆ ਜੀ।